ਪਾ ਰਹੇ ਹੋ ਗੁਰਪ੍ਰੀਤ? ਇਸ ਵਕਤ ਤੁਹਾਨੂੰ ਦੱਸ ਦਈਏ, ਅੰਦਰ ਦੀ ਜਾਣਕਾਰੀ ਜਿਹੜੀ ਇਸ ਵਕਤ ਆਈ ਹੈ, ਕੁਲਵਿੰਦਰ ਕੌਰ ਜਿਹਦੀ ਗੱਲ ਕੀਤੀ ਜਾ ਰਹੀ ਹੈ, ਕਾਂਸਟੇਬਲ ਦੱਸੀ ਜਾ ਰਹੀ ਹੈ CISF ਦੀ ਤੇ ਨਾਲ ਦੇ ਨਾਲ ਪੰਜਾਬ ਦੇ ਕਪੂਰਥਲੇ ਦੀ ਇਹ ਰਹਿਣ ਵਾਲੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਦ ਕੰਗਣਾ ਰਣੌਤ ਇੱਥੇ ਪਹੁੰਚਦੇ ਨੇ, ਕਿਉਂਕਿ ਅੱਜ ਜਿਹੜਾ ਹੈਗਾ ਉਹਨਾਂ ਨੇ ਦਿੱਲੀ ਪਹੁੰਚਣਾ ਸੀਗਾ, ਉਹ ਦਿੱਲੀ ਪਹੁੰਚ ਚੁੱਕੇ ਨੇ। ਅੰਦਰ ਪਹੁੰਚਦੇ ਨੇ ਤਾਂ ਅੰਦਰ ਜਿਹੜਾ ਸਿਕਿਉਰਿਟੀ ਦਾ ਡਾਰਕ ਏਰੀਆ ਹੈ, ਜਿੱਥੇ CCTV ਨਹੀਂ ਲੱਗਿਆ ਹੋਇਆ, ਹਲੇ ਜਾਣਕਾਰੀ ਜਿਹੜੀ ਮਿਲ ਰਹੀ ਹੈ। ਉੱਥੇ ਜਦ ਚੈਕਿੰਗ ਹੁੰਦੀ ਹੈ, ਚੈਕਿੰਗ ਦੌਰਾਨ ਜਿਹੜੀ ਹੈ ਉਹ ਬਦਤਮੀਜ਼ੀ ਕੀਤੀ ਗਈ ਹੈ। ਹਾਲਾਂਕਿ ਜਿਹੜੇ ਕਮਾਂਡੈਂਟ ਨੇ, ਕਮਾਂਡੈਂਟ ਹਲੇ ਕਹਿ ਰਹੇ ਨੇ ਕਿ ਥੱਪੜ ਮਾਰਨ ਦੀ ਘਟਨਾ ਹੋਈ ਹੈ ਜਾਂ ਨਹੀਂ ਹੋਈ, ਹਲੇ ਉਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਫਿਲਹਾਲ ਦੇ ਲਈ ਐਸਾ ਜਿਹੜਾ ਹੈ ਉਹ ਚੈਕਿੰਗ ਕਰ ਰਹੇ ਹਾਂ ਅਸੀਂ, ਛਾਣਬੀਨ ਕਰ ਰਹੇ ਹਾਂ। ਇਸ ਵਕਤ ਕੁਲਵਿੰਦਰ ਕੌਰ ਜਿਹੜੀ ਅਕਿਊਜ਼ਡ ਹੈ, ਜਿਹੜੀ CISF ਦੀ ਕਾਂਸਟੇਬਲ ਹੈ, ਉਹਨੂੰ ਬੈਰਿਕਸ 'ਚ ਰੱਖਿਆ ਹੋਇਆ, ਜਿੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਕੀਤੀ ਜਾਊਗੀ ਤੇ ਹੁਣ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ FIR ਵੀ ਜਿਹੜੀ ਹੈ ਉਹ CISF ਆਪ ਦਰਜ ਕਰਾਉਣ ਜਾ ਰਹੀ ਹੈ ਅਕਿਊਜ਼ਡ ਕੁਲਵਿੰਦਰ ਕੌਰ ਤੇ, ਜਿਹਨੇ ਇਸ ਤਰੀਕੇ ਨਾਲ ਥੱਪੜ ਮਾਰਿਆ ਜਾਂ ਬਦਤਮੀਜ਼ੀ ਕੀਤੀ, ਜੋ ਹਲੇ ਜਾਣਕਾਰੀ ਮਿਲ ਰਹੀ ਹੈ। ਇਸ ਤੋਂ ਇਲਾਵਾ ਜਦ ਕੰਗਣਾ ਰਣੌਤ ਇੱਥੇ ਪਹੁੰਚੇ, ਉਹਨਾਂ ਵੱਲੋਂ ਜਦ ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਇੱਕ ਰਿਟਨ ਕੰਪਲੇਂਟ ਜਿਹੜੀ ਹੈ ਉਸ ਮਹਿਲਾ ਕਰਮਚਾਰੀ ਦੇ ਖਿਲਾਫ ਜਿਹੜੀ ਉਹ ਦਰਜ ਕਰਾਈ ਗਈ ਹੈ ਇੱਥੇ, ਜਿਸ ਤੋਂ ਬਾਅਦ ਅੰਦਰ ਜਿਹੜੀ ਹੈ ਉਹ ਡਿਪਾਰਟਮੈਂਟਲ ਇਨਕੁਆਇਰੀ ਦੀ ਗੱਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਹੜੀ ਜਾਣਕਾਰੀ ਇਹ ਮਿਲ ਰਹੀ ਹੈ ਕਿ ਕੁਲਵਿੰਦਰ ਕੌਰ ਕਪੂਰਥਲਾ ਦੇ ਪਿੰਡ ਤਲਵੰਡੀ ਚੌਧਰਾਂ ਦੀ ਜਿਹੜੀ ਹੈਗੀ ਉਹ ਰਹਿਣ ਵਾਲੀ ਹੈ, ਜਿਹੜਾ ਕਿ ਪਿੰਡ ਦੱਸਿਆ ਜਾ ਰਿਹਾ ਹੈ ਫਿਲਹਾਲ ਮਾਹੀਵਾਲ ਦੀ ਰਹਿਣ ਵਾਲੀ ਹੈ। ਤੇ ਜਾਣਕਾਰੀ ਇਹ ਮਿਲ ਰਹੀ ਹੈ ਕਿ ਜਿਸ ਤਰੀਕੇ ਨਾਲ ਕਿਸਾਨਾਂ ਦੇ ਜੋ ਸੰਘਰਸ਼ ਚੱਲ ਰਹੀ ਸੀ ਪਿਛਲੇ 1.5 ਸਾਲ ਦੀ ਅਸੀਂ ਗੱਲ ਕਰ ਰਹੇ ਹਾਂ, 2020 ਤੋਂ ਲੈ ਕੇ ਹੁਣ ਤੱਕ ਦੀ, ਜਾਂ ਫਿਰ ਜਿਹੜੇ ਹੁਣ ਕਿਸਾਨਾਂ ਵੱਲੋਂ ਸੰਘਰਸ਼ ਕੀਤੇ ਜਾ ਰਹੇ ਸੀਗੇ, ਕੰਗਣਾ ਰਣੌਤ ਹਮੇਸ਼ਾ ਕੁਛ ਨਾ ਕੁਝ ਕੰਟਰੋਵਰਸ਼ੀਅਲ ਬਿਆਨ ਜਿਹੜੀ ਹੈ ਉਹ ਦਿੰਦੀ ਸੀਗੀ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, 2 ਸਾਲ ਪਹਿਲਾਂ ਦੀ ਗੱਲ ਹੈ, ਇੱਥੇ ਕੰਗਣਾ ਰਣੌਤ ਜਦ ਪਹੁੰਚੇ, ਕੰਗਣਾ ਰਣੌਤ ਨੂੰ ਤਾਂ ਵੀ ਕਿਸਾਨਾਂ ਵੱਲੋਂ ਘੇਰਿਆ ਗਿਆ ਸੀਗਾ। ਉਸ ਦੌਰਾਨ ਵੀ ਕੰਗਣਾ ਰਣੌਤ ਨੂੰ ਜਦ ਘੇਰਿਆ ਗਿਆ, ਕਈ ਸਾਰੇ ਸਵਾਲ ਚੁੱਕੇ ਗਏ ਸੀ। ਉਸੇ ਤਰੀਕੇ ਨਾਲ ਕੰਗਣਾ ਰਣੌਤ ਦੀ ਕਈ ਸਾਰੇ ਜਿਹੋ ਜਿਹੇ ਕੰਟਰੋਵਰਸ਼ੀਅਲ ਬਿਆਨ ਹੁੰਦੇ ਸੀਗੇ ਕਿਸਾਨਾਂ ਨੂੰ ਲੈ ਕੇ, ਜਿਹਦੇ ਕਰਕੇ ਕਈ ਵਾਰੀ ਜਿਹੜਾ ਹੈ ਕੰਟਰੋਵਰਸੀ 'ਚ ਕੰਗਣਾ ਰਣੌਤ ਰਹੀ ਹੈ। ਇਸ ਨੂੰ ਲੈ ਕੇ ਕਈ ਵਾਰੀ ਜਿਹੜੇ ਕਿਸਾਨ ਲੀਡਰਸ ਨੇ ਉਹ ਵੀ ਕੰਗਣਾ ਰਣੌਤ ਤੇ ਤੰਜ ਕੱਸਦੇ ਨਜ਼ਰ ਆਉਂਦੇ ਸੀਗੇ। ਇੱਕ ਜ਼ਰੂਰ ਇਸ ਚੀਜ਼ ਦੀ ਜਿਹੜੀ ਹੈ ਉਹ ਕਸ਼ਮਕਸ਼ ਰਹਿੰਦੀ ਸੀਗੀ, ਜਿਸ ਦੇ ਉੱਤੇ ਅੱਜ ਵੀ ਜਿਹੜੀ ਇਹ ਜਾਣਕਾਰੀ ਇਹੀ ਮਿਲ ਰਹੀ ਹੈ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨਾਂ ਕਰਕੇ ਜਿਹੜਾ ਹੈਗਾ ਇਸ ਤਰੀਕੇ ਨਾਲ ਕੰਗਣਾ ਰਣੌਤ ਦੇ ਨਾਲ ਬਦਤਮੀਜ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਪਰ ਫਿਲਹਾਲ ਦੇ ਲਈ ਕੁਝ ਹੀ ਦੇਰ 'ਚ ਜਿਹੜਾ ਹੈਗਾ ਉਹ ਮੋਹਾਲੀ ਪੁਲਿਸ ਦੇ ਵੀ ਇੱਥੇ ਕਰਮਚਾਰੀ ਪਹੁੰਚ ਰਹੇ ਨੇ, ਕਿਉਂਕਿ ਫਿਲਹਾਲ ਦੇ ਲਈ ਤੁਹਾਨੂੰ ਅੰਦਰ ਦੀ ਜਾਣਕਾਰੀ ਦੇ ਦਈਏ ਕਿ ਜਿੱਥੇ ਬੈਰਿਕ ਹੈ, ਬੈਰਿਕ ਬਿਲਕੁਲ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਦੂਜੇ ਪਾਸੇ, ਇਸ ਪਾਸੇ ਬੈਰਿਕਸ ਨੇ ਜਿੱਥੇ ਉਹਨੂੰ ਰੱਖਿਆ ਗਿਆ ਤੇ ਨਾਲ ਦੇ ਨਾਲ ਉੱਥੇ ਪੁੱਛਗਿੱਛ ਚੱਲ ਰਹੀ ਹੈ, ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ। ਕੁਝ ਹੀ ਦੇਰ 'ਚ ਜਦ ਪੁਲਿਸ ਪਹੁੰਚੇਗੀ, ਉਸ ਤੋਂ ਬਾਅਦ ਜਿਹੜੀ ਹੈ FIR ਦਰਜ ਕਰਾਈ ਜਾਏਗੀ। ਇੱਕ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੈਰਾਮ ਠਾਕੁਰ ਵੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕੁਝ ਹੀ ਦੇਰ 'ਚ ਇੱਥੇ ਪਹੁੰਚ ਰਹੇ ਨੇ ਤਾਂ ਕਿ ਛਾਣਬੀਣ ਕਰਨ ਲਈ ਕਿ ਆਖਿਰਕਾਰ ਸਾਰਾ ਮਾਮਲਾ ਕੀ ਸੀਗਾ। ਫਿਲਹਾਲ ਦੇ ਲਈ ਕਿਉਂਕਿ ਨਾ ਸਿਰਫ ਇੱਥੇ ਜੇ ਗੱਲ ਕਰੀਏ ਸੈਂਟਰ ਤੱਕ ਦੀ, ਸੈਂਟਰ ਤੱਕ ਤੋਂ ਫੋਨ ਜਿਹੜੇ ਉਹ ਵੱਜਣੇ ਸ਼ੁਰੂ ਹੋ ਚੁੱਕੇ ਨੇ ਕਿ ਆਖਿਰਕਾਰ ਇਹੋ ਜਿਹੀ ਹਰਕਤ ਜਿਹੜੀ ਹੈ ਉਹ ਸ਼ਾਇਦ ਪਹਿਲੀ ਵਾਰ ਕਿਸੇ ਸੈਲੀਬ੍ਰਿਟੀ ਦੇ ਨਾਲ ਜਾਂ ਕਹਿ ਲਈਏ ਸੰਸਦ ਦੇ ਨਾਲ ਹੋਈ ਹੋਣੀ ਹੈ ਜੋ ਅੱਜ ਹੋਈ ਹੈ। ਜੀ ਦੇਖੋ, ਫਿਲਹਾਲ ਕਿਉਂਕਿ ਅਸੀਂ ਕੁਝ ਸੀਨੀਅਰ ਜਿਹੜੇ ਇੱਥੇ ਕਮਾਂਡੈਂਟਸ ਨੇ, ਉਹਨਾਂ ਨਾਲ ਗੱਲ ਕੀਤੀ ਹੈ। ਉਹ ਆਹੀ ਗੱਲ ਕਰ ਰਹੇ ਨੇ ਕਿ ਜਿਹੜਾ ਏਰੀਆ, ਜੇ ਸਿਕਿਉਰਿਟੀ ਵਾਲਾ ਏਰੀਆ ਹੈ, ਕੁਝ ਏਰੀਆਜ਼ ਡਾਰਕ ਜ਼ੋਨ ਨੇ ਜਿੱਥੇ ਸੀਸੀਟੀਵੀ ਪੂਰੇ ਤਰੀਕੇ ਨਾਲ ਪੈਂਦਾ ਨਹੀਂ ਹੈ, ਉਹਦੀ ਰੇਂਜ 'ਚ ਨਹੀਂ ਆਉਂਦਾ। ਇਸ ਕਰਕੇ ਉਹ ਕਹਿ ਰਹੇ ਕਿ ਅਸੀਂ ਹਾਲੇ ਪਹਿਲਾਂ ਤਾਂ ਪੂਰੇ ਤਰੀਕੇ ਨਾਲ ਜਿਹੜਾ ਹੈ ਉਹ ਛਾਣਬੀਨ ਕਰ ਰਹੇ ਹਾਂ ਕਿ ਆਖਿਰਕਾਰ ਮਾਮਲਾ ਕੀ ਹੋਇਆ, ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੁਝ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਇਸ ਤਰੀਕੇ ਦਾ ਹਾਦਸਾ ਹੋਇਆ। ਹੁਣ ਗੱਲਬਾਤ ਕੀ ਹੋਈ ਹੈ, ਉਹੀ ਚੀਜ਼ ਜਿਹੜੀ ਹੈ ਪਤਾ ਕਰਾਉਣ ਦੇ ਲਈ ਇਸ ਵਕਤ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਤੇ ਕੁਝ ਹੀ ਦੇਰ 'ਚ ਜਿਹੜਾ ਹੈਗਾ ਉਹ FIR ਵੀ ਦਰਜ ਜਿਹੜਾ ਕੁਲਵਿੰਦਰ ਕੌਰ ਦੇ ਉੱਤੇ ਕਰ ਦਿੱਤੀ ਜਾਊਗੀ। ਜੀ ਦੇਖੋ, ਕੰਗਣਾ ਰਣੌਤ ਵੱਲੋਂ FIR ਦਰਜ ਨਹੀਂ ਕਰਵਾਈ ਗਈ। ਬਿਲਕੁਲ, ਕੰਗਣਾ ਰਣੌਤ ਜਦ ਹਾਦਸਾ ਹੋਇਆ, ਮੈਂ ਉਹੀ ਦੱਸਿਆ ਗੁਰਪ੍ਰੀਤ ਕਿ ਸਟਾਰਟਿੰਗ 'ਚ ਦੱਸਿਆ ਸੀਗਾ ਕਿ ਇੱਕ ਰਿਟਨ ਕੰਪਲੇਂਟ ਜਿਹੜੀ ਹੈ ਉਹ ਜ਼ਰੂਰ ਅੰਦਰ ਦਿੱਤੀ ਗਈ ਹੈ। ਉਹਨਾਂ ਨੇ ਪੂਰਾ ਹਾਦਸਾ ਦੱਸਿਆ ਕਿ ਮੇਰੇ ਨਾਲ ਕੀ ਕੁਝ ਵਾਪਰਿਆ, ਕੀ ਹੋਇਆ, ਪਰ ਫਿਲਹਾਲ ਦੇ ਲਈ ਕ੍ਰਾਸ ਚੈੱਕ ਕਰਨ ਦੇ ਲਈ ਜਿਹੜਾ ਬੈਰੀਕੇਡਸ ਜਿਹੜੇ ਇੱਥੇ ਹੁੰਦੇ ਨੇ, ਉੱਥੇ ਜਿਹੜੀ ਅਕਿਊਜ਼ਡ ਹੈ ਕੁਲਵਿੰਦਰ ਕੌਰ, ਉਹਨੂੰ ਵੀ ਬਿਠਾਇਆ ਹੋਇਆ ਤਾਂ ਕਿ ਕ੍ਰਾਸ ਚੈੱਕ ਹੋ ਸਕੇ ਕਿ ਆਖਿਰਕਾਰ ਸਾਰਾ ਮਾਮਲਾ ਕੀ ਸੀਗਾ, ਸਾਰਾ ਕੁਝ ਕੀ ਹੋਇਆ। ਉਸ ਤੋਂ ਬਾਅਦ ਕਿਉਂਕਿ ਜੋ ਕੁਝ ਹੋਇਆ ਉਹ ਬਹੁਤ ਸਾਰੇ ਡਿਸਪਲਿਨਰੀ ਐਕਸ਼ਨਸ ਤੇ ਸਵਾਲ ਖੜੇ ਕਰਦਾ ਹੈ ਕਿ CISF, ਜਿਹਨੂੰ ਡਿਸਪਲਿਨ ਦੇ ਨਾਲ ਜਾਣਿਆ ਜਾਂਦਾ ਹੈ, ਸਭ ਤੋਂ ਵੱਡੀ ਸਿਕਿਉਰਿਟੀ ਫੋਰਸ ਹੈ, ਉਹ ਫੋਰਸ ਹੈ ਜਿਹੜੀ ਬਾਰਡਰ ਤੇ ਨਹੀਂ, ਇੱਥੇ ਖੜ ਕੇ, ਯਾਨੀ ਇਹੋ ਜਿਹੀ ਥਾਵਾਂ ਤੇ ਖੜ ਕੇ ਦੁਸ਼ਮਣ ਪਛਾਣਦੀ ਹੈ, ਤਾਂ ਉਹ ਜੇ ਉਹਨਾਂ ਦਾ ਇੱਕ ਕਰਮੀ ਇਹੋ ਜਿਹੀ ਹਰਕਤ ਕਰ ਰਿਹਾ ਤਾਂ ਇੱਕ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਜ਼ਰੂਰ ਬਣਦਾ ਹੈ। ਉਸੇ ਤਰੀਕੇ ਨਾਲ ਜਿਹੜੀ ਹੈ ਉਹ ਇਸ ਵਕਤ ਛਾਣਬੀਨ ਕੀਤੀ ਜਾ ਰਹੀ ਹੈ, ਕਿਉਂਕਿ ਫੋਰਸ ਹੈ, ਫੋਰਸ ਦਾ ਡਿਸਪਲਿਨ ਹੁੰਦਾ ਹੈ, ਡਿਸਪਲਿਨ ਹੁੰਦਾ ਹੈ ਕਿ ਦੂਜੇ ਆਪਣੇ ਹੀ ਕਰਮਚਾਰੀ ਦੀ ਗੱਲ ਵੀ ਜਿਹੜੀ ਹੈ ਉਹ ਜ਼ਰੂਰ ਸੁਣੀ ਜਾਏ। ਇਸ ਕਰਕੇ ਉਧਰ ਵੀ ਛਾਣਬੀਨ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਜਲਦ CISF ਹੀ ਆਪਣੇ ਕਰਮਚਾਰੀ ਦੇ ਉੱਤੇ FIR ਕਰਵਾਉਣ ਜਾ ਰਹੀ ਹੈ। ਜੀ ਦੇਖੋ ਗੁਰਪ੍ਰੀਤ, ਮੈਨੂੰ ਦੱਸ ਦਈਏ ਕਿ ਕੰਗਣਾ ਰਣੌਤ ਦੇ ਨਾਲ ਉਹਨਾਂ ਦੀ ਸਿਕਿਉਰਿਟੀ ਜ਼ਰੂਰ ਸੀਗੀ, ਪਰ ਕਿਉਂਕਿ ਸਿਕਿਉਰਿਟੀ ਚੈੱਕ ਇਨ ਅੰਦਰ ਹੁੰਦਾ, ਉੱਥੇ ਸਿਕਿਉਰਿਟੀ ਘੱਟ ਹੁੰਦੀ ਹੈ। ਇਹੋ ਜਿਹੀ ਹਲੇ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਸਿਕਿਉਰਿਟੀ ਨੇ ਕੋਈ ਅਕਿਊਜ਼ਡ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੋਈ ਜਾਂ ਧੱਕਾ ਮੁੱਕੀ ਹੋਈ ਹੋਵੇ। ਇਹੋ ਜਿਹੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਪਰ ਫਿਲਹਾਲ ਦੇ ਲਈ ਕਿਉਂਕਿ ਹਲੇ ਡਿਪਾਰਟਮੈਂਟ ਇਨਕੁਆਇਰੀ ਚੱਲ ਰਹੀ ਹੈ, ਉਹ ਜਦੋਂ ਅਫੀਸ਼ੀਅਲ ਤੌਰ ਤੇ ਬਿਆਨ ਆਏਗਾ ਤਾਂ ਪਤਾ ਲੱਗ ਜਾਊਗਾ। ਪਰ ਫਿਲਹਾਲ ਦੇ ਲਈ ਜਿਹੜੀ ਪਹਿਲੀ ਪ੍ਰਾਇਮਰੀ ਇਨਫੋਰਮੇਸ਼ਨ ਜਿਹੜੀ ਇਹ ਹੈ ਕਿ ਜੋ ਕੁਝ ਚੱਲ ਰਿਹਾ ਸੀਗਾ, ਕਿਸਾਨਾਂ ਦੇ ਉੱਤੇ ਵਿਵਾਦਿਤ ਬਿਆਨ ਦੇਣੇ, ਉਸ ਤੋਂ ਲੈ ਕੇ ਕਿਤੇ ਨਾ ਕਿਤੇ ਜਿਹੜੀ ਕਾਂਸਟੇਬਲ ਸੀਗੀ ਉਹ ਖਫਾ ਸੀਗੇ, ਜਿਹਦੇ ਵੱਲੋਂ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਹਾਦਸਾ ਹੋਇਆ। ਜੀ ਦੇਖੋ, 3 3:30 ਦੀ ਘਟਨਾ ਇਹ ਜਿਹੜੀ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਕੰਗਣਾ ਰਣੌਤ ਦਿੱਲੀ ਪਹੁੰਚ ਚੁੱਕੇ ਨੇ। ਦਿੱਲੀ 'ਚ ਜਿਹੜੇ ਮੀਡੀਆ ਕਰਮੀ ਸੀਗੇ, ਉਹਨਾਂ ਨੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕੰਗਣਾ ਰਣੌਤ ਨਾਲ, ਪਰ ਕੰਗਣਾ ਰਣੌਤ ਹਾਲੇ ਤੱਕ ਕੋਈ ਜਿਹੜਾ ਬਿਆਨ ਉਹਨਾਂ ਨੇ ਹਾਲੇ ਆਪਣੇ ਵੱਲੋਂ ਨਹੀਂ ਦਿੱਤਾ। ਤੇ ਜੋ ਕੁਝ ਹਾਦਸਾ ਹੋਇਆ, ਤੁਸੀਂ ਤਸਵੀਰਾਂ ਵੀ ਦੇਖੋਗੇ ਤੇ ਸੋਸ਼ਲ ਮੀਡੀਆ ਤੇ ਇੱਕ ਪਰਪਲ ਰੰਗ ਦੀ ਸਾੜੀ ਉਹਨਾਂ ਨੇ ਪਾਈ ਹੋਈ ਹੈ, ਕਹਿ ਰਹੇ ਹੈ "Going to Delhi, going to Parliament", ਉਹ ਸਾਰਾ ਕੁਝ ਲਿਖਿਆ ਹੋਇਆ ਹੈ। ਆਪਣੀ ਮਦਰ ਦੇ ਨਾਲ ਗਲੇ ਲੱਗਦੇ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲੀ ਵਾਰੀ ਆਫੀਸ਼ੀਅਲ ਤੌਰ ਤੇ ਐਜ਼ ਅ ਸਾਂਸਦ ਬਣ ਕੇ ਜਿਹੜਾ ਹੈ ਉਹ ਦਿੱਲੀ ਜਾ ਰਹੇ ਸੀਗੇ। ਇੱਕ ਖੁਸ਼ੀ ਵੱਖਰੀ ਹੋਣੀ ਹੈ, ਪਰ ਇੱਥੇ ਕੀ ਕੁਝ ਹੋਇਆ, ਜੋ ਹਾਦਸਾ ਹੋਇਆ, ਉਹ ਆਪਣੇ ਆਪ 'ਚ ਬਹੁਤ ਸਾਰੇ ਸਵਾਲ ਖੜੇ ਕਰਦਾ। ਇੱਕ ਤਾਂ ਡਿਸਪਲਿਨ ਤੇ ਖੜੇ ਕਰਦਾ CISF ਦੀ, ਦੂਜੀ ਗੱਲ ਇਹ ਹੈ ਕਿ ਕਾਰਨ ਕੀ ਰਹੇ ਜਿਹਦੇ ਕਰਕੇ ਇਸ ਤਰੀਕੇ ਨਾਲ ਥੱਪੜ ਜੜ ਦਿੱਤਾ ਗਿਆ ਜਾਂ ਬਦਤਮੀਜ਼ੀ ਕੀਤੀ ਗਈ। ਹਲੇ ਆਫੀਸ਼ੀਅਲ ਤੌਰ ਤੇ ਜਿਹੜਾ ਹੈ ਸਾਹਮਣੇ ਆ ਜਾਏ, ਕਿਉਂਕਿ ਸੀਸੀਟੀਵੀ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਸੀਸੀਟੀਵੀ ਆਈ ਹੈ ਜਾਂ ਨਹੀਂ ਆਈ। ਉਹ ਸਾਰੇ ਹਲੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੁਝ ਹੀ ਦੇਰ 'ਚ ਜਿਹੜਾ ਹੈਗਾ ਉਹ ਵੀ ਪਤਾ ਲੱਗ ਜਾਊਗਾ, ਕਿਉਂਕਿ FIR 'ਚ ਜਦ ਨਾਂ ਆਉਂਦਾ ਉਹ ਸਾਰਾ ਕੁਝ ਪਤਾ ਲੱਗਦਾ। ਪਰ ਫਿਲਹਾਲ ਦੇ ਲਈ ਇਹ ਜ਼ਰੂਰ ਜਾਣਕਾਰੀ ਮਿਲੀ ਹੈ ਕਿ ਜਿਹੜੀ ਅਕਿਊਜ਼ਡ ਹੈ ਕੁਲਵਿੰਦਰ ਕੌਰ, ਉਹ ਕਪੂਰਥਲੇ ਦੀ ਰਹਿਣ ਵਾਲੀ ਹੈ। ਜੀ।